ਅਠਾਰਾਂ ਸੌ ਚੁਰੰਜਾ ਵਿੱਚ ਪੰਦਰਾਂ ਸਾਲ ਦੀ ਉਮਰ ਵਿੱਚ ਜਦੋਂ ਬ੍ਰਿਟੇਨ ਪਹੁੰਚੇ ਤਾਂ ਉਹਨਾਂ ਦਾ ਰਾਜ ਅੰਗਰੇਜ਼ਾਂ ਵੱਲੋਂ ਖੋਹ ਲਿਆ ਗਿਆ।
ਅੰਗਰੇਜ਼ਾਂ ਨੇ ਦਲੀਪ ਸਿੰਘ ਤੇ ਆਪਦਾ ਹੱਕ ਜਮਾਏ ਰੱਖਣ ਲਈ ਈਸਾਈ ਰਿਵਾਜਾਂ ਨਾਲ ਹੀ ਉਹਨਾਂ ਦੀਆਂ ਅੰਤਿਮ ਕਿਰਿਆਵਾਂ ਕੀਤੀਆਂ।
ਸੋ ਦਲੀਪ ਸਿੰਘ ਜਦੋਂ ਇੰਗਲੈਂਡ ਦੇ ਵਿੱਚ ਆਏ, ਉਸ ਵੇਲੇ ਅਠਾਰਾਂ ਸੌ ਚੁਰੰਜਾ ਦੇ ਵਿੱਚ ਉਹ ਪੰਦਰਾਂ ਸਾਲ ਦੇ ਸਨ ਤੇ ਉਦੋਂ ਕ੍ਰਿਸਚੀਅਨ ਬਣ ਚੁੱਕੇ ਹੋਏ ਸਨ। So he was actually converted in Fatehgarh.
ਬਈ ਪੰਜਾਬ 'ਚ ਕਾਫੀ ਗੁਰਦੁਆਰੇ ਹੈਗੇ ਨੇ ਬਈ ਜਿਨ੍ਹਾਂ ਨੂੰ ਥੋੜਾ ਜਿਹਾ ਰੈਨੋਵੇਟ ਕਰ ਦਿੱਤਾ ਗਿਆ।
ਹਾਂਜੀ।
ਹੁਣ ਮੈਂ ਪੁਰਾਣੀਆਂ ਫੋਟੋਜ਼ ਦੇਖਦਾ ਕੁਝ ਗੁਰਦੁਆਰੇ ਦੀਆਂ ਤੇ ਹੁਣ ਦੇਖਦਾ, ਬਿਲਕੁਲ ਡਿਫਰੈਂਟ ਹੁੰਦੀ ਹੈ।
ਹਾਂਜੀ ਹਾਂਜੀ ਸੱਚੀ ਗੱਲ ਹੈ, ਬਹੁਤ ਦੁੱਖ ਹੁੰਦਾ।
ਤੁਸੀਂ ਉਹਨੂੰ ਕਿਵੇਂ ਲੈਂਦੇ ਹੋ? ਮਹਾਰਾਜਾ ਦਲੀਪ ਸਿੰਘ ਜੀ ਦੀ ਜਿਹੜੀਆਂ ਅਸਥੀਆਂ ਕਹਿੰਦੇ ਵਾਪਸ ਇੰਡੀਆ ਜਾਣਾ ਚਾਹੀਦੀਆਂ ਨੇ, ਉੱਥੇ ਦਾਹ ਸੰਸਕਾਰ ਹੋਣਾ ਚਾਹੀਦਾ, ਕ੍ਰੀਮੇਸ਼ਨ ਹੋਣਾ ਚਾਹੀਦਾ ਉਹਨਾਂ ਦਾ, ਤੇ ਪਾਠ ਦਾ ਭੋਗ ਪ੍ਰੋਪਰ ਕਰਕੇ ਚੀਜ਼ਾਂ ਹੋਣੀਆਂ ਚਾਹੀਦੀਆਂ।
ਹਾਂਜੀ। ਹਾਂਜੀ। ਹਾਂਜੀ
ਮਹਾਰਾਜਾ ਦਲੀਪ ਸਿੰਘ ਜੀ ਦੀ ਰਾਈਟਿੰਗ ਹੈ ਇਹ।
ਹਾਂਜੀ ਬਿਲਕੁਲ ਬਿਲਕੁਲ। ਤੇ ਉਹਦੇ ਵਿੱਚ ਇਹ ਵੀ ਲਿਖਿਆ ਕਿ ਉਹਦੀਆਂ ਮੁਹੰਮਦਨ ਵਾਈਫਸ ਕਿੰਨੀਆਂ ਸਨ। ਪਹਿਲੇ ਵੇਲੇ ਜਦੋਂ ਫੋਟੋ ਪ੍ਰਿੰਟ ਹੁੰਦੀਆਂ ਸਨ, ਉਹ ਗਲਾਸ ਨੈਗੇਟਿਵ ਤੇ ਲਾਉਂਦੇ ਸਨ, ਛੋਟੇ ਨੈਗੇਟਿਵ।
ਕੱਚ ਦੇ ਗਲਾਸ 'ਚ ਨੈਗੇਟਿਵ ਹੁੰਦੇ ਸੀਗੇ।
ਹਾਂ, ਜਿਹੜਾ ਬਾਕਸ ਕੈਮਰਾ ਸੀ ਉਹਦੇ ਵਿੱਚ ਕੱਚ ਦੀ ਕੱਚ ਦਾ ਨੈਗੇਟਿਵ ਪੈਂਦਾ ਸੀ।
ਓਕੇ, ਓਏ ਹੋਏ ਹੋਏ ਹੋਏ।
ਸੋ ਇਸ ਵੇਲੇ ਦੀ, ਹਾਂ। ਤੇ ਦਲੀਪ ਸਿੰਘ ਦੇ ਡੈਥ ਤੋਂ ਕੋਈ ਚਾਰ ਪੰਜ ਮਹੀਨੇ ਪਹਿਲੇ ਉਹਦੀ ਛੋਟੇ ਬੇਟੇ ਦੀ ਵੀ ਡੈਥ ਹੋਈ ਸੀ, ਐਡਵਰਡ ਦੀ। ਉੱਥੇ ਜਦੋਂ ਉਹ ਆਖਰੀ ਸਾਹ ਗਿਣ ਰਿਹਾ ਸੀ ਤੇ ਦਲੀਪ ਸਿੰਘ ਨੇ ਖੁਦ ਬਾਈਬਲ ਚੋਂ ਇੱਕ ਵਰਸ ਕੱਢਿਆ ਜਾਂ ਕਹਿ ਲਓ।